ਹੈਲੋ ਵੀਰੇ।
ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਮੈਂ ਸਾਰਾਂਸ਼ ਤੇ ਅੱਜ ਆਪਾਂ ਮੋਹਾਲੀ ਦੇ ਵਿੱਚ ਮੌਜੂਦ ਆ, ਫੇਸ 9 ਦੇ ਵਿੱਚ, ਤੇ ਅੱਜ ਤੁਹਾਨੂੰ ਅਜਿਹੇ ਸ਼ਖਸ ਨਾਲ ਮਿਲਾਉਂਦੇ ਆ ਜਿਨ੍ਹਾਂ ਨੇ ਬਾਲੀਵੁੱਡ ਤੋਂ ਲੈ ਕੇ ਬਾਲੀਵੁੱਡ ਤੱਕ ਦਾ ਸਫ਼ਰ ਤੈਅ ਕੀਤਾ ਹੈ ਤੇ ਅੱਜ ਮੋਹਾਲੀ ਦੇ ਵਿੱਚ ਉਹ ਫੂਡ ਕਰਾਫਟ ਦੀ ਜਿਹੜੀ ਵੈਨ ਹੈ ਉਹ ਲਗਾ ਰਹੇ ਨੇ। ਤੇ ਹਸ਼ਰ ਫਿਲਮ ਤੋਂ ਸ਼ੁਰੂਆਤ ਹੋਈ ਸੀ, ਸ਼ਾਹਿਦ ਕਪੂਰ ਦੇ ਨਾਲ ਵੀ ਕੰਮ ਕੀਤਾ ਮਨਿੰਦਰ। ਮਨਿੰਦਰ ਵੀਰ, ਇੱਕ ਪਹਿਲੇ ਤਾਂ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ ਵਧੀਆ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ summer news ਦੇ ਵਿੱਚ।
Thank you ਭਾਜੀ।
ਅੱਛਾ ਬਾਈ, ਸ਼ੁਰੂਆਤ ਕਿੱਦਾਂ ਹੋਈ ਸੀ? ਹਸ਼ਰ ਫਿਲਮ ਤੋਂ ਤੁਸੀਂ ਸ਼ੁਰੂਆਤ ਕੀਤੀ, ਹਸ਼ਰ ਫਿਲਮ ਦੇ ਵਿੱਚ ਪੈਰ ਕਿੱਦਾਂ ਧਰਿਆ ਗਿਆ ਸੀ?
ਬਾਈ ਜੀ, ਲੰਬੀਆਂ ਕਹਾਣੀਆਂ, ਪੁਰਾਣੀਆਂ ਕਹਾਣੀਆਂ। ਐਕਚੁਅਲ ਦੇ ਵਿੱਚ ਮੈਨੂੰ ਨਾ ਮਿਮਿਕਰੀ ਕਰਨ ਦਾ ਬੜਾ ਸ਼ੌਂਕ ਸੀ। ਮੈਂ ਮਿਮਿਕ ਕਰਦਾ ਸੀ, ਐਕਟਰਾਂ ਦੀ ਆਵਾਜ਼ਾਂ ਕੱਢਦਾ ਹੁੰਦਾ ਸੀ ਤੇ ਛੋਟੀ ਉਮਰ ਹੁੰਦੀ ਸੀ 15-16 ਸਾਲ ਦੀ, ਤੇ ਮਤਲਬ ਅਲੱਗ-ਅਲੱਗ ਤਰ੍ਹਾਂ ਦੀ ਆਵਾਜ਼ਾਂ ਕੱਢਣੀਆਂ, ਮੇਲ ਮਿੱਤਲ ਸਾਹਿਬ ਦੀ ਜਾਂ ਧਰਮਿੰਦਰ ਸਾਹਿਬ ਦੀ, ਹੋਰ ਕੇਸ਼ਵ ਮੁਖਰਜੀ, ਸ਼ਤਰੂਘਨ ਸਿਨਹਾ, ਇੱਦਾਂ। ਉਹ ਬਚਪਨਾ ਹੁੰਦਾ ਸੀ, ਮਾਰਕੀਟ 'ਚ ਆਉਣਾ ਤਾਂ ਚਾਰ ਬੰਦਿਆਂ ਨੇ ਰੋਕ ਲੈਣਾ, ਯਾਰ ਉਹਦੀ ਆਵਾਜ਼ ਕੱਢੀ, ਉਹਦੀ ਆਵਾਜ਼ ਕੱਢੀ, ਤੇ ਮੈਂ ਕਰਨ ਲੱਗ ਜਾਂਦਾ ਸੀਗਾ। ਇਸੀ ਤਰ੍ਹਾਂ ਇੱਕ ਦਿਨ ਕੋਈ ਭਾਜੀ ਮਿਲੇ, ਉਹਨਾਂ ਨੇ ਇੱਕ ਸ਼ੋਰਟ ਫਿਲਮ ਬਣਾਈ ਤੇ ਉਹ ਫਿਲਮ ਰਿਲੀਜ਼ ਨਹੀਂ ਹੋਈ। ਫਿਰ ਉਹਨਾਂ ਦੇ ਥਰੂ ਮੈਂ ਕਿਸੇ ਹੋਰ ਨੂੰ ਮਿਲਿਆ, ਉਹਨਾਂ ਨੇ ਇੱਕ ਸ਼ੋਰਟ ਫਿਲਮ ਬਣਾਈ, ਉਹ ਵੀ ਫਿਲਮ ਰਿਲੀਜ਼ ਨਹੀਂ ਹੋਈ। ਸੋ ਇਹਦੇ ਨਾਲ ਇੱਕ ਚੀਜ਼ ਹੋਰ ਹੈ, ਇਹਦੇ ਵਿੱਚ ਵੀ ਕਈ ਲੋਕ ਕਹਿੰਦੇ ਨਾ ਵੀ ਅਸੀਂ ਕੰਮ ਕੀਤਾ ਸੀ ਉਦੋਂ ਜਾਂ ਇਹ ਸੀ ਉਹ ਸੀ। ਇਹ ਇੱਕ ਨਾ ਲੜੀ ਜੁੜਨੀ ਹੁੰਦੀ ਹੈ, ਤਾਰ ਜੁੜਨੀ ਹੁੰਦੀ ਹੈ। ਉਹਨਾਂ ਨੂੰ ਨਾ ਮਿਲਦਾ ਜਾਂ ਉਹ ਕੰਮ ਨਾ ਕੀਤਾ ਹੁੰਦਾ, ਦੂਸਰੇ ਨੂੰ ਨਾ ਮਿਲਦਾ, ਦੂਸਰੇ ਨੂੰ ਮਿਲਿਆ। ਉਹਨਾਂ ਨੇ ਮੈਨੂੰ ਬੱਬੂ ਮਾਨ ਭਾਈ ਨਾਲ ਮਿਲਾਤਾ। ਤੇ ਮੈਨੂੰ ਅੱਜ ਵੀ ਯਾਦ ਹੈ, ਐਚਐਲ ਸਟੂਡੀਓ ਗੌਰਵ ਤਰੀਨ ਭਾਈ ਦਾ ਹੁੰਦਾ ਸੀਗਾ ਤੇ ਉੱਥੇ ਬੱਬੂ ਮਾਨ ਭਾਈ ਨਾਲ ਮਿਲਿਆ, ਗੌਰਵ ਭਾਜੀ ਸੀਗੇ, ਇਹਨਾਂ ਨੇ ਉੱਥੇ ਆਡੀਸ਼ਨ ਲਿਆ ਮੇਰਾ ਤੇ ਔਨ the spot ਹੀ ਇਹਨਾਂ ਨੇ ਮੈਨੂੰ ਸਿਲੈਕਟ ਕਰ ਲਿਆ ਕਿ ਫਾਈਨਲ ਹੈ ਕਾਕਾ।
ਤੇ ਬਸ ਇੱਦਾਂ ਕਹਾਣੀ ਸੀਗੀ, ਇੱਦਾਂ ਉੱਥੇ ਮੈਂ ਉਹਨਾਂ ਨਾਲ ਜੁੜ ਗਿਆ ਫਿਰ।
ਅੱਛਾ, ਤੁਹਾਨੂੰ ਲੱਗਿਆ ਨਹੀਂ ਕਿ ਹਾਂ ਯਾਰ ਬੱਬੂ ਮਾਨ ਇੰਨਾ ਵੱਡਾ ਕਰੈਕਟਰ, ਉਹਦੇ ਨਾਲ ਪਹਿਲੀ ਫਿਲਮ?
ਭਾਜੀ, ਮੈਨੂੰ ਅੱਜ ਵੀ ਯਾਦ ਹੈ ਜਦੋਂ ਮੈਂ ਅੰਦਰ ਗਿਆ ਤੇ ਬੱਬੂ ਮਾਨ ਭਾਜੀ ਸੋਫੇ 'ਤੇ ਬੈਠੇ ਹੋਏ ਸੀਗੇ ਤੇ ਮੈਨੂੰ ਉਹਨਾਂ ਨੇ ਕਰੈਕਟਰ ਸਮਝਾਇਆ। ਮੈਂ ਜਸਟ ਐਂਟਰ ਕਰਕੇ ਤੇ ਦੇਖ ਕੇ, ਮੇਰੇ ਨਾਲ ਮੇਰਾ ਫਰੈਂਡ ਗਿਆ ਸੀਗਾ ਲੁਧਿਆਣੇ ਦੀ ਡੈਥ ਹੋ ਗਈ ਹੁਣ ਤਾਂ, ਤੇ ਮੈਂ ਬਾਹਰ ਆਇਆ ਫਟਾਫਟ, ਮੈਂ ਕਿਹਾ ਯਾਰ ਬੱਬੂ ਮਾਨ ਬੈਠਾ ਅੰਦਰ। ਮਤਲਬ ਫੈਨ ਤਾਂ ਯਾਰ ਅਸੀਂ ਮਤਲਬ ਸ਼ੁਰੂ ਤੋਂ ਹੀ, ਮੈਂ ਦੱਸਦਾ ਹੁੰਦਾ ਕਿ ਮੈਂ ਇਹਨਾਂ ਸਾਰਿਆਂ ਨੂੰ ਦੇਖ ਦੇਖ ਕੇ ਵੱਡਾ ਹੋਇਆ।
ਹਾਂਜੀ ਹਾਂਜੀ ਜੀ।
ਭਗਵੰਤ ਮਾਨ ਭਾਈ ਦੀ ਉਦੋਂ ਕੈਸਟਾਂ ਆਉਂਦੀਆਂ ਹੁੰਦੀਆਂ ਸੀਗੀਆਂ ਵੀ ਜੁਗਨੂ ਹਾਜ਼ਰ ਹੈ, ਇਹ ਉਹ, ਉਹਨਾਂ ਦੀ ਉਹ ਜੂੜੀ ਪਿਆਜ਼ ਰੱਖ ਕੇ ਜੂੜੀ ਕਰਕੇ ਅਸੀਂ ਘਰ 'ਚ ਹਸੀ ਮਜ਼ਾਕ।
ਜੀ ਜੀ
ਸੋ ਮੈਂ ਹੁਣ ਵੀ ਥੋੜ੍ਹੀ ਦੇਰ ਪਹਿਲੇ ਇੰਟਰਵਿਊ ਹੋਈ ਸੀ, ਪੁੱਛਦੇ ਸੀਗੇ ਕੋਈ ਗਿਲਾ ਸ਼ਿਕਵਾ, ਮੈਂ ਕਿਹਾ ਮੈਂ ਤਾਂ ਇਹਨਾਂ ਸਾਰਿਆਂ ਨੂੰ ਦੇਖ ਕੇ ਵੱਡਾ ਹੋਇਆ, ਮੈਨੂੰ ਤਾਂ ਖੁਸ਼ੀ ਹੁੰਦੀ ਅੱਜ ਵੀ ਹੋਏ ਵੀ ਮੈਨੂੰ ਤਾਂ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੁੰਦੀ ਹੈ, ਮੈਂ ਚਾਹੇ ਸ਼ੋਰਟ ਪੀਰੀਅਡ ਦੇ ਵਿੱਚ ਬਹੁਤ ਘੱਟ ਸਮੇਂ 'ਚ ਮੈਂ ਕੋਈ ਬੇਕਾਰ ਕੰਮ ਨਹੀਂ ਕੀਤੇ ਵੀ ਮੈਂ ਕਹਾਂ ਮੈਂ ਕਿਸੇ ਅਨਨੋਨ ਚਿਹਰਿਆਂ ਨਾਲ ਕੰਮ ਕਰ ਲਿਆ, ਵੀ ਮੈਂ ਫਿਲਮਾਂ ਕੀਤੀਆਂ, ਜਾਂ ਸ਼ਾਇਦ ਤੁਸੀਂ ਵੀ ਅੱਜ ਇਸੀ ਲਈ ਹੋ ਕਿ ਮੈਂ ਵੱਡੇ ਨਾਮੀ ਗ੍ਰਾਮੀ ਚਿਹਰਿਆਂ ਨਾਲ ਕੰਮ ਕੀਤਾ ਹੋਇਆ।
ਜੀ ਜੀ ਜੀ।
ਮੈਨੂੰ ਉਹੀ ਬੜਾ ਚਾਅ ਹੁੰਦਾ ਸੀ, ਅੱਛਾ ਅੱਜ ਮੇਰਾ ਗੁਰਪ੍ਰੀਤ ਘੁੱਗੀ ਭਾਈ ਨਾਲ ਸ਼ੂਟ ਹੈ, ਅੱਜ ਮੇਰਾ ਬੀਨੂ ਢਿੱਲੋਂ ਭਾਈ ਨਾਲ ਸ਼ੂਟ ਹੈ, ਅੱਜ ਮੇਰਾ ਰਵਿੰਦਰ ਗਰੇਵਾਲ ਨਾਲ ਸ਼ੂਟ ਹੈ, ਜੋ ਵੀ ਸੀ ਨਾ, ਬੜੇ ਚਾਅ ਹੁੰਦਾ ਸੀ, ਬੜੀ ਖੁਸ਼ੀ ਹੁੰਦੀ ਸੀਗੀ। ਔਰ ਅੱਜ ਵੀ ਮਤਲਬ ਮੈਂ ਸਾਰਿਆਂ ਨਾਲ ਟੱਚ 'ਚ ਮਤਲਬ ਹੈਗਾ ਵੀ ਮੈਂ ਕਿਸੇ ਨੂੰ ਵੀ ਕਾਲ ਕਰ ਸਕਦਾ, ਸਾਰਿਆਂ ਦੇ ਨੰਬਰਸ ਮੇਰੇ ਕੋਲ ਹੈਗੇ ਆ ਤੇ ਬੜਾ ਅੱਛਾ ਹੈਗਾ।
ਅੱਛਾ, ਪਹਿਲੇ ਤਾਂ ਡਾਇਲੋਗ ਸੁਣਾਂਗੇ, ਕਿਉਂਕਿ ਇਹ ਡਾਇਲੋਗ ਹਸ਼ਰ ਦਾ ਜਿਹੜਾ ਡਾਇਲੋਗ ਆ ਉਹ ਤਾਂ ਬਹੁਤ ਹੀ ਜ਼ਿਆਦਾ ਫੇਮਸ ਜਿਹੜਾ ਸੀਗਾ ਉਹ ਹੋ ਗਿਆ ਸੀ। ਇੱਕ ਵਾਰੀ ਡਾਇਲੋਗ ਸੁਣਾ ਦੋ।
ਡਾਇਲੋਗ ਤਾਂ ਹੁਣ ਇੱਕੋ ਹੀ ਚੱਲੀ ਜਾਂਦਾ ਹੈ, ਤੁਹਾਨੂੰ ਹੋਰ ਸੁਣਾ ਦਿੰਦਾ ਇੱਕ।
ਉਹ ਹੋਰ ਸੁਣਾਓ।
ਪ੍ਰੀਤ, ਤੂੰ ਰੋ ਰਹੀ ਹੈ? ਉਹ ਸੱਚ ਮੈਂ ਤਾਂ ਭੁੱਲ ਹੀ ਗਿਆ, ਦੀਦੀ ਆਈ ਹੈ ਬਾਹਰੋਂ ਜਹਾਜ਼ 'ਚ ਬੈਠ ਕੇ।
ਅਦਾ ਵੀ ਸੇਮ, ਸਭ ਕੁਝ ਸੇਮ, ਅੱਗੇ ਫੇਸ ਐਕਸਪ੍ਰੈਸ਼ਨ ਵੀ ਸੇਮ, ਬਸ ਦਾੜੀ ਚਿੱਟੀ ਹੋ ਗਈ ਹੈ। ਉਦੋਂ ਦਾੜੀ ਨਹੀਂ ਸੀਗੀ ਤੇ ਹੁਣ ਦਾੜੀ ਚਿੱਟੀ ਹੋ ਗਈ ਹੈ।
ਚਿੱਟੀ ਹੋ ਹਾਂਜੀ ਹਾਂਜੀ, ਹੁਣ ਦਾੜੀ ਚਿੱਟੀ ਹੋ ਗਈ ਜੀ, ਉਮਰ ਹੋ ਗਈ ਹੁਣ। ਤੇ ਉਦੋਂ ਇਹੀ 16, 17, 18 ਇੰਨੀ ਕੁ ਸੀਗੀ ਬਸ।
ਉਦੋਂ ਕੀ ਉਮਰ ਸੀਗੀ? ਅੱਛਾ, ਤਾਂ ਹੁਣ?
ਹੁਣ ਡਬਲ ਹੋ ਗਈ।
ਹੁਣ ਡਬਲ ਹੋ ਗਈ। ਅੱਛਾ, ਫਿਲਮਾਂ ਤੋਂ ਫੂਡ ਕਰਾਫਟ ਦਾ ਜਿਹੜਾ ਉਹ ਵੈਨ ਦਾ ਜਿਹੜਾ ਇਹ ਸਫ਼ਰ ਹੈ, ਇਹ ਕਿੱਦਾਂ ਹੋਇਆ?
ਇਹ ਭਾਜੀ ਫਿਲਮਾਂ ਜਦ ਤੱਕ ਕੰਮ ਮਿਲਦਾ ਰਿਹਾ ਕਰਦਾ ਰਿਹਾ ਮੈਂ। 2019 'ਚ ਕਰੋਨਾ ਆਇਆ, ਉਸ ਤੋਂ ਬਾਅਦ ਆਲ ਓਵਰ ਮਤਲਬ ਵਰਲਡ 'ਚ ਹੀ ਕਹਿ ਲਈਏ ਆਪਾਂ, ਇੰਡੀਆ 'ਚ ਕੀ ਸਾਰੇ ਪਾਸੇ ਹੀ ਮੰਦੀ ਛਾ ਗਈ ਥੋੜ੍ਹੀ ਜਿਹੀ।
ਜੀ।
ਅਤੇ ਕੁਝ ਸਰਕਮਸਟੈਂਸਿਸ ਇੱਦਾਂ ਦੇ ਹੋ ਗਏ, ਮੇਰੀ ਸ਼ੋਪ ਹੁੰਦੀ ਸੀਗੀ ਪੰਜ ਫੇਜ਼ ਦੇ ਵਿੱਚ ਸਿੰਘ ਸਟੂਡੀਓ ਦੇ ਨਾਂ ਤੋਂ, ਉਹ ਸਡਨਲੀ ਬੰਦ ਹੋ ਗਈ। ਕੁਛ ਇਨਵੈਸਟਮੈਂਟਸ ਸੀਗੀਆਂ, ਕੁਛ ਡੁੱਬ ਗਈਆਂ, ਕੁਛ ਖਰਾਬ ਹੋ ਗਈਆਂ। ਸੋ ਜਿੰਨਾ ਕੁ ਪੱਲੇ ਸੀਗਾ ਉਹ ਸਾਰਾ ਲੱਗ ਲੁੱਗ ਗਿਆ ਅਤੇ ਜ਼ਿੰਦਗੀ ਜੀਣੀ ਥੋੜ੍ਹੀ ਔਖੀ ਹੋ ਗਈ ਸੀ।
ਹਾਂ।
ਮਤਲਬ ਮੈਂ ਕਹਾਂ ਕਿ ਖਾਸੀ ਔਖੀ ਹੋ ਗਈ ਸੀਗੀ।
ਅੱਛਾ।
ਫਿਰ ਮੈਨੂੰ ਲੱਗਿਆ ਕਿ ਯਾਰ ਇੱਧਰੋਂ ਉੱਧਰੋਂ ਫੜ ਫੜਾ ਕੇ ਕਿੰਨੀ ਦੇਰ ਕੰਮ ਚੱਲ ਸਕਦਾ ਹੈ? ਮਿਹਨਤ ਕਰਨੀ ਚਾਹੀਦੀ ਹੈ, ਮਿਹਨਤ ਕਰਨੀ ਪੈਣੀ ਹੈ ਔਰ ਕਰਨੀ ਵੀ ਚਾਹੀਦੀ ਹੈ। ਸ਼ਰਮ ਕਾਹਦੀ ਹੈ?
ਜੀ।
ਗੁਰਦਾਸ ਮਾਨ ਸਾਹਿਬ ਕਹਿੰਦੇ ਆ ਵੀ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾ ਕਰੀਏ।
ਜੀ।
ਤੇ ਰੋਟੀ ਖਵਾ ਰਹੇ ਹਾਂ ਜੀ ਹੱਕ ਦੀ, ਤੇ ਆਹ ਹੱਕ ਦੀ ਆਪ ਖਾ ਰਹੇ ਹਾਂ, ਤੇ ਠੀਕ ਹੈ, ਮੈਨੂੰ ਕੋਈ ਗਿਲਾ ਨਹੀਂ ਵੀ ਜ਼ਿੰਦਗੀ ਤੋਂ ਜਾਂ ਕਿਸੇ, ਉਹ ਵੀ ਸਮਾਂ ਸੀਗਾ, ਇਹ ਵੀ ਸਮਾਂ ਹੈਗਾ।
ਅੱਛਾ।
ਉਹ ਨਹੀਂ ਰਿਹਾ ਤਾਂ ਇਹ ਵੀ ਨਹੀਂ ਰਹੇਗਾ।
ਹਾਂ, ਕਿਸੇ ਦਾ ਫੋਨ ਨਹੀਂ ਆਉਂਦਾ ਕਿ ਹਾਂ ਯਾਰ ਬਾਈ ਇਹ ਕਿੱਥੇ ਹੈ, ਕਿਵੇਂ ਹੈ ਇੰਡਸਟਰੀ 'ਚ?
ਨਹੀਂ, ਇੱਦਾਂ ਨਹੀਂ ਕਿਸੇ ਦਾ ਆਉਂਦਾ, ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਹਜੇ ਤੱਕ, ਤੇ ਨਾ ਮੈਂ ਕਿਸੇ ਨੂੰ ਕਦੀ ਸ਼ੋਅ ਕੀਤਾ।
ਹਾਂ।
ਤੇ ਗਰੇਵਾਲ ਭਾਜੀ, ਰਵਿੰਦਰ ਗਰੇਵਾਲ ਭਾਜੀ ਨੂੰ ਪਤਾ ਦੱਸਿਆ ਸੀ ਮੈਂ ਵੀ ਮੈਂ ਇੱਦਾਂ ਇੱਦਾਂ ਕੰਮ ਸ਼ੁਰੂ ਕੀਤਾ। ਉਹਨਾਂ ਨੇ ਇੱਕ ਹੁਣ ਸੀਰੀਜ਼ ਬਣਾਈ ਸੀ ਬਲੂ ਵੈਨ, 28 ਨਵੰਬਰ ਨੂੰ ਰਿਲੀਜ਼ ਹੋਈ ਆ ਉਹ।
ਓਕੇ।
ਉਹਦੇ 'ਚ ਉਹਨਾਂ ਨੇ ਮੈਨੂੰ ਮੌਕਾ ਦਿੱਤਾ, ਬੁਲਾਇਆ ਉਹਨਾਂ ਨੇ, ਤੇ ਉਹਨਾਂ ਨਾਲ ਵੀ ਮੇਰਾ ਬਹੁਤ ਪ੍ਰੇਮ ਪਿਆਰ ਵਧੀਆ ਹੈਗਾ।
ਹਾਂ।
ਤੇ ਬਾਕੀ ਤਾਂ ਦੇਖੋ ਸਭ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਹੈ, ਕਿਸੇ ਦੇ ਲਈ ਕਿਸੇ ਕੋਲ ਇੰਨਾ ਵਕਤ ਨਹੀਂ ਹੈਗਾ, ਤੇ ਠੀਕ ਹੈ, ਕੋਈ ਗੱਲ ਨਹੀਂ।
ਜੀ। ਤੇ ਹੁਣ ਹਸ਼ਰ 2 ਆ ਰਹੀ ਹੈ, ਲੱਗਦਾ ਦੁਬਾਰਾ ਮੌਕਾ ਮਿਲੇਗਾ ਉਸ ਦੇ ਵਿੱਚ?
ਹਾਂਜੀ, ਮੈਂ ਕੁਛ ਨਹੀਂ ਕਹਿ ਸਕਦਾ ਬਾਈ ਜੀ, ਮੈਨੂੰ ਹਜੇ ਤੱਕ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਇਸ ਚੀਜ਼ ਦੀ ਕਿ ਹਸ਼ਰ 2 ਆ ਰਹੀ ਹੈ ਜਾਂ ਕਦੋਂ ਆਏਗੀ ਜਾਂ ਉਹਦਾ ਕੀ ਕੰਸੈਪਟ ਹੈ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿ ਜਾਂ ਤਾਂ ਕੁਛ ਅਧੂਰਾ ਪਾਰਟ 1 'ਚ ਰਹਿ ਗਿਆ ਹੋਵੇ ਤੇ ਉਹ ਹੀ ਪਾਰਟ 2 ਕੰਟੀਨਿਊ ਹੋਵੇ।
ਹਾਂ। ਜੀ।
ਜੇ ਕੁਛ ਉੱਦਾਂ ਦਾ ਹੁੰਦਾ ਤਾਂ 16 ਸਾਲ ਨਾ ਲੱਗਦੇ।
ਜੀ, ਉਹ ਤਾਂ ਹੈ।
ਸੋ ਕੁਛ ਡਿਫਰੈਂਟ ਕੰਸੈਪਟ ਹੋਏਗਾ, ਅਗਰ ਉਹਦੇ 'ਚ ਕੋਈ ਕਰੈਕਟਰ ਕੁਛ ਹੋਏਗਾ ਮੇਰੇ ਲਾਇਕ, ਜਾਂ ਹੁਣ ਇਹ ਨਹੀਂ ਪਤਾ ਕਿ ਉਹ ਡਾਇਰੈਕਟਰ ਉਹੀ ਹੈ ਜਾਂ ਪ੍ਰੋਡਿਊਸਰ ਚਲੋ ਬੱਬੂ ਮਾਨ ਸਾਹਿਬ ਨੇ ਖੁਦ ਹੀ ਕੀਤੀ ਸੀਗੀ, ਤੇ ਇਹ ਪਤਾ ਨਹੀਂ ਹੁਣ ਕੀ ਕੰਸੈਪਟ ਹੈ ਨਾ।
ਹੂੰ। ਹਾਂ।
ਅਗਰ ਕੋਈ ਸਟੋਰੀ ਲਾਈਨ ਸੇਮ ਹੋਏਗੀ, ਕੋਈ ਕੰਟੀਨਿਊਟੀ ਹੋਏਗੀ ਤੇ ਜ਼ਰੂਰ ਯਾਦ ਕਰ ਲੈਣਗੇ, ਯਾਦ ਕਰਨਗੇ ਤਾਂ ਮੈਂ ਹਾਜ਼ਰ ਹੈਗਾ।
ਹੂੰ।
ਦਾੜ੍ਹੀ ਸ਼ੇਵ ਕਰਾ ਕੇ ਤਾਂ ਮੈਂ ਅੱਜ ਵੀ ਨਿਕਲਾਂ।
ਠੀਕ ਹੈ, ਠੀਕ ਹੈ। ਤਾਂ ਇੱਥੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਫਿਰ ਫੂਡ ਵੈਨ ਲਗਾਉਂਦੇ ਨੂੰ?
ਮੈਨੂੰ ਇੱਥੇ ਕੰਟੀਨਿਊ ਅਰਾਊਂਡ 2 ਸਾਲ ਹੋ ਗਏ।
ਅੱਛਾ, 2 ਸਾਲ ਹੋ ਗਏ ਤੁਹਾਨੂੰ।
ਹਾਂਜੀ।
ਤਾਂ ਉਸ ਤੋਂ ਪਹਿਲਾਂ ਕੁਝ ਸਮਾਂ ਕੀ ਕਰਦੇ ਰਹੇ?
ਉਸ ਤੋਂ ਪਹਿਲੇ ਮੈਨੂੰ ਪੈਰਾਲਾਈਜ਼ ਹੋ ਗਿਆ ਸੀ।
ਓਕੇ।
ਹਾਂਜੀ, ਬਸ ਉਹ ਪੈਰਾਲਾਈਜ਼ ਤੋਂ ਬਾਅਦ ਸੋਚ ਬਦਲ ਗਈ, ਸਮਾਂ ਬਦਲ ਗਿਆ ਤੇ ਬੜਾ ਕੁਛ ਦੇਖਣ ਨੂੰ ਮਿਲ ਗਿਆ।
ਹੂੰ। ਤਾਂ ਪੈਰਾਲਾਈਜ਼ ਤੋਂ ਬਾਅਦ ਤੁਸੀਂ ਅਹਿਸਾਸ ਕੀਤਾ ਕਿ ਨਹੀਂ ਯਾਰ, ਕੁਝ ਹੁਣ ਆਪਣਾ ਵੀ ਕਰਨਾ ਹੈ।
ਭਾਜੀ, ਇੱਕ ਡਾਕਟਰ ਤੇ ਇੱਕ ਕੋਰਟ ਕਚਹਿਰੀਆਂ, ਇਹ ਚੰਗੇ ਚੰਗੇ ਬੰਦਿਆਂ ਨੂੰ ਹਿਲਾ ਦਿੰਦੀਆਂ।
ਜੀ, ਸਹੀ ਗੱਲ ਹੈ।
ਤੇ ਇਸ ਕਰਕੇ ਮਤਲਬ ਮੈਂ ਇੰਨੇ ਜੋਗਾ ਵੀ ਨਹੀਂ ਰਿਹਾ ਸੀ ਕਿ ਮੈਂ ਆਪਦੀ ਮੈਡੀਸਨ ਖਾ ਸਕਦਾ।
ਮੈਂ ਸੋਚ ਕੇ ਇਮੋਸ਼ਨਲ ਹੋ ਜਾਂਦਾ।
ਕੋਈ ਗੱਲ ਨਹੀਂ ਭਾਜੀ, ਇੰਨਾ ਇੰਨਾ ਰੱਬ ਜੀ ਤੁਹਾਨੂੰ ਉਦੋਂ ਚਾੜਿਆ ਸੀ ਤਾਂ ਇੱਕ ਵਾਰੀ ਫਿਰ ਚਾੜੂਗਾ, ਐਦਾਂ ਕੋਈ ਇਮੋਸ਼ਨਲ ਹੋਣ ਵਾਲੀ ਗੱਲ ਨਹੀਂ ਹੈਗੀ। ਉਤਾਰ ਚੜਾਵ ਜ਼ਿੰਦਗੀ 'ਚ ਆਉਂਦੇ ਹੀ ਆਉਂਦੇ।
ਮੈਂ ਐਕਚੁਅਲੀ ਭਾਵੁਕ ਹੋ ਜਾਂਦਾ, ਸੋਚਦਾ ਨਾ ਤੇ ਭਾਵੁਕ ਹੋ ਜਾਂਦਾ।
ਕੋਈ ਗੱਲ ਨਹੀਂ ਭਾਈ, ਐਦਾਂ ਭਾਵੁਕ ਹੋਣ ਵਾਲੀ ਕੋਈ ਗੱਲ ਨਹੀਂ, ਆਪਾਂ ਤੁਹਾਡੇ ਨਾਲ ਆ। ਤੁਸੀਂ ਜਦੋਂ ਇੱਕ ਵਾਰੀ ਵੀ ਫੋਨ ਕਰੋਗੇ ਨਾ, ਆਪਾਂ ਤੁਹਾਡੇ ਅੱਗੇ ਹਾਜ਼ਰ ਹਾਂ।
ਨਹੀਂ ਨਹੀਂ,
ਤੁਸੀਂ ਇੱਕ ਵਾਰੀ ਬਸ ਹੁਕਮ ਕਰੋ ਬਸ।
ਹੁਕਮ ਤਾਂ ਮਾਲਕ ਦਾ ਹੈ, ਬਸ ਉਹਦੀ ਮੰਨ ਰਿਹਾ।
ਲੇਕਿਨ ਆਪਾਂ ਹੁਣ ਤੁਹਾਡੇ ਹੈਗੇ ਹਾਂ। ਹੁਣ ਬਸ ਜਦੋਂ ਤੁਸੀਂ ਭਾਈ ਫੋਨ ਕਰੋਗੇ ਨਾ, ਬਸ ਆਪਾਂ ਤੁਹਾਡੇ ਕੋਲ ਆ ਜਾਵਾਂਗੇ। ਏਦਾਂ ਦੀ ਕਦੀ ਇਕੱਲੇ ਮਹਿਸੂਸ ਨਾ ਕਰਿਓ ਕਦੀ ਕਿ ਹਾਂ ਭਾਵੁਕ ਭੂਵੁਕ।
ਨਹੀਂ ਨਹੀਂ, ਇਕੱਲਾ ਨਹੀਂ ਮੈਂ ਮਹਿਸੂਸ ਕਰਦਾ, ਮੇਰੇ ਨਾਲ ਸਾਰੇ ਹੈਗੇ ਆ, ਘਰ ਦੇ ਸਪੋਰਟ ਕਰ ਰਹੇ ਪੂਰੀ, ਬਾਕੀ ਜੋ ਹੋ ਰਿਹਾ ਠੀਕ ਹੈ।
ਹਾਂ ਹਾਂ ਬਸ। ਹਾਂ। ਤਾਂ ਉਸ ਤੋਂ ਹਸ਼ਰ ਦੇ ਬਾਅਦ ਤੁਸੀਂ ਬਾਲੀਵੁੱਡ ਵੀ ਕੰਮ ਕੀਤਾ ਤੇ ਸ਼ਾਹਿਦ ਕਪੂਰ ਨਾਲ ਕੰਮ ਕੀਤਾ ਤੁਸੀਂ, ਤੇ ਕਿਵੇਂ ਦਾ ਸਫ਼ਰ ਰਿਹਾ ਸੀਗਾ ਉਹ?
ਹਾਂਜੀ ਹਾਂਜੀ ਹਾਂਜੀ, ਵਧੀਆ ਸੀਗਾ ਜੀ ਉਹ ਵੀ।
ਹਾਂ।
ਮੈਂ ਤਕਰੀਬਨ 69 ਦਿਨ ਉਹਨਾਂ ਨਾਲ ਰਿਹਾ ਸੀ, 69 ਡੇਜ਼। ਤੇ ਸ਼ੂਟ ਮੋਹਾਲੀ ਇੱਧਰ ਮੋਰਿੰਡਾ ਸਾਈਡ ਵੀ ਹੋਇਆ ਸੀ, ਪੂਨੇ, ਬੰਬੇ, ਅਲੱਗ-ਅਲੱਗ ਥਾਵਾਂ 'ਤੇ ਹੋਇਆ ਸੀਗਾ। ਬਹੁਤ ਵਧੀਆ ਸਫ਼ਰ ਸੀ ਉਹ ਵੀ ਬਾਲੀਵੁੱਡ ਦਾ।
ਹੂੰ
ਉਸ ਤੋਂ ਇਲਾਵਾ ਵੀ ਮੈਂ ਇੱਕ ਦੋ ਪ੍ਰੋਜੈਕਟ ਕਰਕੇ ਆਇਆ ਸੀ, ਬਟ ਉਹ ਕਿਸੇ ਵਜ੍ਹਾ ਤੋਂ ਰਿਲੀਜ਼ ਨਹੀਂ ਹੋ ਪਾਏ।
ਜੀ। ਹਾਂ
ਅਦਰਵਾਈਜ਼ ਸ਼ਾਇਦ ਉਹਦੇ 'ਚ ਇੱਕ ਪ੍ਰੋਜੈਕਟ ਐਸਾ ਸੀ ਜਿਹੜਾ ਜ਼ਿੰਦਗੀ ਸ਼ਾਇਦ ਬਦਲ ਦਿੰਦਾ।
ਹਾਂ।
ਬਹੁਤ ਅੱਛਾ ਕੰਸੈਪਟ ਸੀਗਾ ਉਹ, ਬਹੁਤ ਸੋਹਣਾ ਕੰਸੈਪਟ, ਤੇ ਬਟ ਮੇ ਬੀ ਸ਼ਾਇਦ ਹਲੇ ਨਹੀਂ ਸੀ ਉਹਦਾ ਟਾਈਮ ਸਮਾਂ।
ਹੂੰ।
ਤੇ
ਐਕਟਿੰਗ ਦਾ ਕੀੜਾ ਤਾਂ ਹਜੇ ਵੀ ਹੈਗਾ ਹੀ ਆ, ਠੀਕ ਹੈ। ਐਕਟਿੰਗ ਦਾ ਕੀੜਾ ਮੈਨੂੰ ਨੀ ਲੱਗਦਾ ਕਦੀ ਜੇ ਕਿਸੇ ਵਿੱਚ ਆ ਗਿਆ ਤਾਂ ਕਦੀ ਉਹ ਜਾਂਦਾ ਆ। ਇੱਕ ਵਾਰੀ ਤੁਸੀਂ ਵੀ ਦੱਸ ਦਿਓ ਆਪਣੇ ਵਿਚਾਰ।
ਦੇਖੋ ਜੀ, ਜਿਹੜਾ ਤਾਂ ਸੱਚੀ 'ਚ ਕਲਾਕਾਰ ਹੁੰਦਾ ਹੈ, ਜੇ ਉਹਨੂੰ ਕੰਮ ਨਹੀਂ ਮਿਲਦਾ, ਉਹ ਕਲਾ ਭੁੱਲ ਨਹੀਂ ਜਾਂਦਾ।
ਹਾਂ ਜੀ।
ਉਹ ਉਹਦੇ ਅੰਦਰ ਵਸੀ ਹੁੰਦੀ ਹੈ। ਉਹ ਭਾਵੇਂ ਸ਼ੀਸ਼ੇ ਅੱਗੇ ਕੱਢੇ, ਭਾਵੇਂ ਕਿਸੇ ਯਾਰ ਦੋਸਤਾਂ ਨਾਲ ਜਾਂ ਆਪਦੀ ਘਰ ਵਾਲੀ ਨਾਲ ਜਾਂ ਭੈਣ ਨਾਲ ਜਾਂ ਭਰਾ ਨਾਲ, ਉਹ ਤਾਂ ਕਲਾ ਚੱਲਦੀ ਰਹਿੰਦੀ ਉਹਦੀ।
ਜੀ। ਹਾਂ
ਹਾਂ, ਐ ਨਹੀਂ ਵੀ ਮੈਂ ਅਗਰ ਇਹ ਟਾਈਮ ਸਮੇਂ 'ਚ ਆਇਆ ਤਾਂ ਮੈਂ ਹੱਸਣਾ ਛੱਡਤਾ ਜਾਂ ਜੀਣਾ ਛੱਡਤਾ, ਇੱਦਾਂ ਕੁਛ ਨਹੀਂ ਹੈ।
ਜੀ। ਤੁਸੀਂ ਅੱਛਾ, ਤੁਸੀਂ ਵੀ ਸ਼ੀਸ਼ੇ ਅੱਗੇ ਕਦੀ ਜਾਂ ਘਰਦਿਆਂ ਦੇ ਅੱਗੇ?
ਜੋ ਬਹੁਤ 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 ਬਹੁਤ।
ਅੱਛਾ, ਜਦੋਂ ਹਾਂ
ਮੈਂ ਈਵਨ ਕਿ ਅਗਰ ਸ਼ੂਟ 'ਤੇ ਹੁੰਦਾ ਸੀ ਤਾਂ ਮੈਂ ਉਦੋਂ ਵੀ ਦੇਖਦਾ ਹੁੰਦਾ ਸੀ ਵੀ ਇਸ ਤਰ੍ਹਾਂ ਨਾਲ ਇਹ ਇੱਦਾਂ ਜ਼ਿਆਦਾ ਬੈਟਰ ਹੈ, ਜਾਂ ਆਪਦੇ ਆਪ ਨੂੰ ਸਟਾਈਲਿੰਗ ਜਿਵੇਂ ਥੋੜ੍ਹੀ ਜਿਹੀ ਚੇਂਜ ਕਰਨਾ, ਲੁੱਕ ਚੇਂਜ ਕਰਨੀ। ਇਹ ਤਾਂ ਸ਼ੁਰੂ ਤੋਂ ਮੇਰੇ ਖਿਆਲ ਹਰ ਆਰਟਿਸਟ 'ਚ ਹੁੰਦੀ ਹੈ ਕਿ ਬਾਕੀ ਹਰੇਕ ਦਾ ਆਪਣਾ ਆਪਣਾ ਤਰੀਕਾ ਹੈ ਕੰਮ ਕਰਨ ਦਾ।
ਹਾਂ। ਅੱਛਾ, ਇੱਕ ਵਾਰੀ ਫਿਰ ਡਾਇਲੌਗ ਸੁਣਾ ਦਿਓ ਕੋਈ ਹਸ਼ਰ ਫਿਲਮ ਦਾ, ਕਿਉਂਕਿ ਡਾਇਲੌਗ ਜਿਹੜੇ ਹੈ ਨਾ ਹਸ਼ਰ ਫਿਲਮ ਦੇ, ਦੁਨੀਆ ਫੈਨ ਆ ਉਹਦੀ ਤੁਹਾਡੇ ਤਾਂ।
ਹੈਲੋ ਵੀਰੇ, ਤੂੰ ਘਰ ਕਦੋਂ ਆਏਗਾ? ਉਹ ਵੀਰਾ ਤਾਂ ਕਿਸੇ ਨਾਲ ਲੜ ਰਿਹਾ ਹੈ। ਮੇਰਾ ਵੀਰਾ ਗੁੰਮ ਗਿਆ।
ਵੀਰਾ ਗੁੰਮ ਹੋ ਗਿਆ, ਮੇਰਾ ਵੀਰਾ ਗੁੰਮ ਗਿਆ।
ਅੱਛਾ, ਇੱਕ ਵਾਰੀ ਮੈਂ ਕੀ ਸੁਨੇਹਾ ਦੇਣਾ ਚਾਹੋਗੇ ਬੱਬੂ ਮਾਨ ਜੀ ਨੂੰ ਜਾਂ ਹੋਰ ਬਾਕੀ ਆਰਟਿਸਟਾਂ ਨੂੰ, ਇੱਕ ਵਾਰੀ ਕੀ ਸੁਨੇਹਾ ਦੇਣਾ ਚਾਹੋਗੇ ਚੈਨਲ ਦੇ ਮਾਧਿਅਮ ਤੋਂ?
ਨਹੀਂ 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 ਨਹੀਂ, ਮੈਂ ਕਿਸੇ ਨੂੰ ਕੋਈ ਸੁਨੇਹਾ ਨਹੀਂ ਦੇਵਾਂਗਾ ਕੋਈ।
ਹਾਂ
ਦੇਖੋ, ਉਹ ਸੁਨੇਹਾ ਇਹੀ ਹਰ ਮੀਡੀਆ ਵਾਲਾ ਗੱਲ ਕਰਦਾ ਕਿਸੇ ਦਾ, ਇਹਦੇ 'ਚ ਕੀ। ਦੇਖੋ ਹੁਣ ਕਿ ਮਤਲਬ ਮੈਂ ਅਗਰ ਇਸ ਹਾਲਾਤ 'ਚ ਜਾਂ ਇਸ ਤਰ੍ਹਾਂ ਕੰਮ ਕਰ ਰਿਹਾ, ਇਹਦੇ 'ਚ ਕਿਸੇ ਦਾ ਕਸੂਰ ਥੋੜ੍ਹੀ ਹੈ।
ਜੀ।
ਮੈਂ ਤਾਂ ਸੁਨੇਹਾ ਤਾਂ ਲਾਵਾਂ ਵੀ ਮੇਰਾ ਇਹਨੇ ਮਾੜਾ ਕਰਤਾ ਜਾਂ ਉਹਨੇ। ਸਾਰੇ ਮੇਰੇ ਭਰਾ ਹੈ, ਸਾਰਿਆਂ ਨੇ ਮੈਨੂੰ ਬੜੇ ਬੱਚਿਆਂ ਵਾਂਗੂ, ਭਰਾਵਾਂ ਵਾਂਗੂ ਟਰੀਟ ਕਰ।
ਅੱਛਾ, ਕੰਮ ਤਾਂ ਕੋਈ ਛੋਟਾ ਵੱਡਾ ਨਹੀਂ ਹੁੰਦਾ ਹੈ ਨਾ ਜੀ।
ਕੰਮ ਕਦੀ, ਹਾਂਜੀ, ਕੰਮ ਕਦੀ ਛੋਟਾ ਵੱਡਾ ਨਹੀਂ ਹੁੰਦਾ।
ਅੱਛਾ, ਹੁਣ ਇੱਕ
ਸਗੋਂ ਬਲਕਿ ਮੈਨੂੰ ਲੱਗਦਾ ਅਗਰ ਮਾਨ ਸਾਹਿਬ ਨੂੰ ਜਾਂ ਕਿਸੇ ਵੀ ਹੋਰ ਆਰਟਿਸਟਾਂ ਨੂੰ ਪਤਾ ਲੱਗੇਗਾ ਕਿ ਅਗਰ ਉਹਨਾਂ ਦੀ ਇੰਡਸਟਰੀ ਦਾ ਬੰਦਾ ਇਹ ਕੰਮ ਕਰ ਰਿਹਾ ਤਾਂ ਖੁਸ਼ੀ ਹੋਏਗੀ ਸ਼ਾਇਦ ਕਿ ਮਿਹਨਤ ਹੀ ਕਰ ਰਿਹਾ ਨਾ, ਰਾਦਰ ਦਨ ਕਿ ਆਪਾਂ ਕਿਸੇ ਮਾੜੀ ਚੀਜ਼ ਲਈ ਮੇਰਾ ਇੰਟਰਵਿਊ ਹੋ ਰਿਹਾ ਹੁੰਦਾ ਕਿ ਤੂੰ ਯਾਰ ਫਲਾਣੇ ਦੀ ਚੈਨ ਖੋਹ ਲਈ ਜਾਂ ਫਲਾਣੇ ਦਾ ਬਟੂਆ ਮਾਰ ਲਿਆ ਜਾਂ ਫਲਾਣੇ ਤੇ ਚਾਕੂ ਮਾਰਤਾ।
ਜੀ ਹਾਂ ਹਾਂ,
ਉਹਦੇ ਨਾਲੋਂ ਤਾਂ ਇੰਡਸਟਰੀ ਵਾਲੇ ਖੁਸ਼ ਹੋਣਗੇ ਕਿ ਯਾਰ ਸਾਡਾ ਬੰਦਾ ਮਿਹਨਤ ਕਰ ਰਿਹਾ।
ਇਹ ਬਹੁਤ ਵਧੀਆ ਜੀ। ਜੀ, ਰੋਟੀ ਖਵਾਉਣਾ ਸਭ ਤੋਂ ਵੱਡੀ ਗੱਲ ਹੁੰਦੀ ਹੈ ਪਹਿਲੀ ਗੱਲ ਤਾਂ।
ਮੈਂ ਘੁੱਗੀ ਭਾਜੀ ਦੀ ਗੱਲ ਸੁਣੀ ਸੀਗੀ, ਸਮੀਪ ਕੰਗ ਭਾਜੀ ਜਿਹੜੇ ਸਾਡੇ ਇੰਨੇ ਵੱਡੇ ਕਾਮੇਡੀਅਨ ਡਾਇਰੈਕਟਰ ਨੇ, ਕਿ ਉਹ ਵੀ ਇੱਕ ਸਮੇਂ ਵਿੱਚ ਬੰਬੇ ਦੇ ਵਿੱਚ ਵੜਾ ਪਾਓ ਵੇਚਣ ਲੱਗ ਗਏ ਸੀ।
ਜੀ ਜੀ
ਤੋਂ ਉਹਨਾਂ ਨੇ ਵੀ ਉਹ ਟਾਈਮ ਪੀਰੀਅਡ ਦੇਖਿਆ ਤੇ ਅੱਜ ਮੈਂ ਵੀ ਇਹ ਦੇਖ ਰਿਹਾ, ਤੇ ਇਹਦੇ 'ਚ ਕੀ ਉਹ ਨਹੀਂ, ਅੱਜ ਉਹ ਕਿੱਥੇ ਪਹੁੰਚ ਗਏ ਫਿਰ ਦੁਬਾਰਾ। ਜ਼ਿੰਦਗੀ ਬਸ ਇਹ ਹੈ ਕਿ ਇੱਕ ਮੌਕਾ ਦੁਬਾਰਾ ਦੇ ਦੇਵੇ ਤੇ ਥੋੜ੍ਹੀ ਗਲਤੀਆਂ ਜਿਹੜੀਆਂ ਹੋਈਆਂ ਉਹ ਸੰਭਾਲ ਲਾਂਗੇ ਦੁਬਾਰਾ।
ਜੀ। ਹੁਣ ਇੱਕ ਵਾਰੀ ਦਰਸ਼ਕਾਂ ਨੂੰ ਵੀ ਦੱਸ ਦਿਓ ਕਿ ਹਾਂ ਲੋਕੇਸ਼ਨ ਕੀ, ਕਿਉਂਕਿ ਅਕਸਰ ਜਦੋਂ ਦਰਸ਼ਕ ਆਉਂਦੇ ਆ ਤਾਂ ਭੁੱਲ ਜਾਂਦੇ, ਇੱਧਰ ਉੱਧਰ ਭਟਕਦੇ ਰਹਿੰਦੇ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ। ਇੱਕ ਵਾਰੀ ਤੁਸੀਂ ਵੀ ਦੱਸ ਦਿਓ।
ਮੇਰੀ ਫੂਡ ਕਾਰਟ ਦੀ ਲੋਕੇਸ਼ਨ ਹੈਗੀ ਹੈ, ਸਿੰਘ ਫੂਡ ਦੇ ਨਾਮ ਤੋਂ ਹੈ। ਇਹ ਹੈਗੀ phase 9 Mohali, opposite Majestic hotel, ਤੇ ਟਾਈਮਿੰਗ ਜਿਹੜੀ ਹੈ ਸਵੇਰੇ 9:30 ਤੋਂ ਸ਼ਾਮੀ 4:30 ਵਜੇ ਤੱਕ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੇ ਨਾਲ ਕਦੀ ਵੀ ਭਾਈ ਭਾਵੁਕ ਨਾ ਹੋਏ, ਇੱਕ ਵਾਰੀ ਬਸ ਜਦੋਂ ਵੀ ਹੋਇਆ ਬਸ ਫੋਨ ਕਰ ਲਿਓ ਬਸ ਤੁਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ, thank you, thank you.
ਠੀਕ ਤਾਂ ਜੀ ਬਿਲਕੁਲ, ਇਹ ਸੀਗੇ ਸਾਡੇ ਨਾਲ ਮਨਿੰਦਰ ਵੈਲੀ, ਤਾਂ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਇਦਾਂ ਹੀ ਤੁਹਾਨੂੰ ਹੋਰ ਸਟੋਰੀਆਂ ਨਾਲ ਰੂਬਰੂ ਕਰਾਵਾਂਗੇ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਸਾਰਾਂਸ਼ ਮਹਿਰਾ, The Summer News, Mohali.